ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਉਮੀਦ ਕਰਨੇ ਹਾਂ ਸਾਰੇ ਦੋਸਤ ਵੀਰ ਭਰਾ ਖੈਰ ਖੈਰੀਅਤ ਨਾਲ ਹੋਣਗੇ।
ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਜਿਹੜੀ ਬਾਈ ਰਣਜੀਤ Singh ਢੱਡੀਆਂ ਵਾਲਿਆਂ ਦੀ ਵੀਡੀਓ ਦੇਖਣ ਲੱਗੇ ਨਾ, ਉਹਦੇ 'ਚ ਉਹਨਾਂ ਨੇ ਦੋ ਬੜੇ ਬੋਲਡ ਮਤਲਬ ਕਿ ਫਿਕਰੇ ਬੋਲੇ ਨੇ, ਸਖਤ ਫਿਕਰੇ ਬੋਲੇ, ਸਟੇਟਮੈਂਟਾਂ ਨੇ ਉਹਨਾਂ ਦੀਆਂ।
ਸਟੇਟਮੈਂਟਾਂ।
ਇੱਕ ਤੇ ਉਹਨਾਂ ਨੇ ਕਿਹਾ ਜੀ ਕਿ ਜਿਹੜੇ ਤੀਰਥਾਂ ਤੇ ਜਾਂਦੇ ਨੇ ਨਾ, ਉਹ ਲੋਕ ਭਟਕੇ ਹੋਏ ਨੇ।
ਓ ਹੋ ਹੋ ਹੋ, ਇਹ ਤਾਂ ਬੜੀ ਸਟਰੋਂਗ ਹੈ।
ਸਟਰੋਂਗ ਗੱਲ ਹੈ ਤੇ ਇਹਨੂੰ ਸਾਬਤ ਕਿਵੇਂ ਕਰਨਗੇ, ਇਹ ਆਪਾਂ ਵੀਡੀਓ 'ਚ ਦੇਖਾਂਗੇ। ਇੱਕ ਹੋਰ ਉਹਨਾਂ ਨੇ ਕਿਹਾ ਕਿ ਹਾਂਜੀ ਕਿ ਜਿਹੜੇ ਮੰਦਰ ਨੇ, ਗੁਰਦੁਆਰੇ ਨੇ, ਉਹ ਮੰਦਰਾਂ ਦੀ ਕਾਪੀ ਨੇ।
ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਆਪਾਂ ਨੂੰ ਪਤਾ ਚੱਲੇਗਾ। ਓਏ ਹੋਏ ਹੋਏ ਹੋਏ, ਇਹ ਤੇ ਇਹਦਾ ਮਤਲਬ ਹੈ ਕਿ ਦੋਵੇਂ ਸਟੇਟਮੈਂਟਾਂ ਬੜੀਆਂ ਹਿਲਾਉਣ ਵਾਲੀਆਂ ਨੇ।
ਹਾਂਜੀ, ਬੜੀਆਂ ਹਿਲਾਉਣ ਵਾਲੀਆਂ ਸਖਤ ਸਟੇਟਮੈਂਟਾਂ ਨੇ ਤੇ ਆਪਾਂ ਵੀਡੀਓ 'ਚ ਦੇਖਦੇ ਹਾਂ ਕਿ ਉਹ ਕਿਸ ਤਰ੍ਹਾਂ ਇਸ ਗੱਲ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮਿਲਦੇ ਹਾਂ ਵੀਡੀਓ ਦੇ ਐਂਡ ਤੇ।
ਹਾਂ, ਵੀਡੀਓ ਦਾ ਆਗਾਜ਼ ਕਰਨੇ ਆ, ਐਂਡ ਤੇ ਗੱਲਬਾਤ ਕਰਾਂਗੇ।
ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੈ। ਕਹਿੰਦੇ ਕਰੋੜਾਂ ਇਸ਼ਨਾਨ ਨੇ ਜਿਹੜੇ, ਇੱਕ ਅੱਧਾ ਨਹੀਂ ਜੀ, ਕਿੰਨੇ ਇਸ਼ਨਾਨ ਕਿਹਾ, ਕਰੋੜਾਂ, ਕੋਟ ਤੀਰਥ। ਕਹਿੰਦੇ ਨਹਾਈ ਜਾ ਤੂੰ, ਗੰਗਾ ਨਹਾ ਆਇਆ ਯਾਰ, ਤੂੰ ਸਰੋਵਰਾਂ 'ਚ ਨਹਾ ਲੈ ਸਿੱਖਾ, ਤੂੰ ਜਿੱਥੇ ਮਰਜ਼ੀ ਫਿਰ ਲੈ, ਕਰੋੜਾਂ ਤੀਰਥ ਤੇ ਫਿਰ ਲੈ। ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮਹਿ ਮੈਲ ਭਰੀਜੈ। ਲੋਕੀ ਕਹਿੰਦੇ ਮੈਲ ਲਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦੇ ਮੈਲ ਚੜ੍ਹਦੀ ਹੈ, ਲਹਿੰਦੀ ਨਹੀਂ, ਕਹਿੰਦੇ ਚੜ੍ਹਦੀ ਹੈ। ਮੈਲ ਭਰੀਜੈ, ਮੈਲ ਭਰਦੀ ਹੈ। ਕਹਿੰਦੇ ਮਹਾਰਾਜ ਏਦਾਂ ਕਿਉਂ ਕਹਿੰਦੇ ਆ ਵੀ ਮੈਲ ਭਰਦੀ ਹੈ? ਸਾਰੇ ਤੇ ਕਹਿੰਦੇ ਮੈਲ ਲਹਿੰਦੀ ਹੈ। ਦੁਨੀਆ ਤੇ ਮਾਂ ਮੈਲ ਲਵਾਣ ਜਾਂਦੀ ਹੈ, ਤੁਸੀਂ ਕਹਿੰਦੇ ਮੈਲ ਲੱਗਦੀ ਹੈ। ਇੱਧਰ ਸੁਣੋ ਜੀ, ਗੁਰੂ ਸਾਹਿਬ ਕਹਿੰਦੇ ਐ ਮੈਲ ਲੱਗਦੀ ਐ ਕਾਹਦੀ? ਹੰਕਾਰ ਵੱਧ ਜਾਂਦਾ, ਅਸੀਂ ਤੀਰਥਾਂ ਤੇ ਨਹਾਉਂਦੇ ਆ, ਮੈਂ ਉੱਥੇ ਨਹਾਤਾ, ਮੈਂ ਉੱਥੇ ਨਹਾਤਾ। ਕਹਿੰਦੇ ਅੰਦਰੋਂ ਕੱਖ ਨਹੀਂ ਲਹਿੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਤੁਹਾਨੂੰ ਲੱਗਦਾ ਲਹਿ ਗਈ, ਮੈਨੂੰ ਲੱਗਦਾ ਸਗੋਂ ਲੱਗ ਗਈ। ਲੱਥਾ ਲੁੱਥਾ ਕੱਖ ਨਹੀਂ ਲਹਿ ਗਈ, ਲੱਥੀ ਨਹੀਂ, ਹੋਰ ਲਵਾ ਕੇ ਆ ਗਿਆ। ਨਾਵਣ ਚੱਲੇ ਤੀਰਥੀ ਮਨ ਖੋਟੇ, ਮਨ ਦਾ ਖੋਟ ਤੇ ਨਿਕਲਿਆ ਹੀ ਨਹੀਂ। ਇੱਕ ਭੌ ਲੱਥੀ ਨਹਾਤਿਆਂ, ਸਰੀਰ ਦੀ ਮੈਲ ਤੇ ਲਹਿ ਗਈ, ਪਰ ਦੋਏ ਭਾ ਚੜੀਐਸ ਹੋਰ, ਮਨ ਦੀ ਮੈਲ ਅੰਦਰ ਹੀ ਰਹੀ, ਖੋਟ ਨਿਕਲਿਆ ਨਹੀਂ, ਸਗੋਂ ਦੁੱਗਣੀ ਹੋ ਗਈ। ਦੁੱਗਣੀ ਕਿਵੇਂ? ਕਹਿੰਦੇ ਹੁਣ ਆਕੜ ਕੇ ਤੁਰਦਾ, ਮੈਂ ਤੇ ਤੀਰਥਾਂ ਤੇ ਨਹਾਨਾ, ਮੈਂ ਤੇ ਉੱਥੇ ਨਹਾ ਕੇ ਆਇਆ, ਮੈਂ ਤੇ ਹਰੇਕ ਮਹੀਨੇ ਨਹਾਣ ਜਾਂਦਾ। ਨਹਾਉਂਦੇ ਆ ਜੀ ਬੜੇ। ਤੇ ਗੁਰੂ ਸਾਹਿਬ ਨੇ ਨਹੀਂ ਕਿਹਾ, ਉਹ ਤੇ ਕਹਿੰਦੇ ਨਹਾਣਾ ਜੀ ਤੂੰ ਕਿੱਥੇ? ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਗੱਜ ਕੇ ਗੱਜ ਕੇ ਘਟ ਹੀ ਤੀਰਥ ਨਾਵਾਂ।
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਕਹਿੰਦੇ ਕਿਹੜੇ ਤੀਰਥ ਤੇ ਨਹਾਣਾ? ਉਹ ਕਿਹੜੇ ਤੀਰਥ ਤੇ ਨਵਾਉਂਦੇ ਆ ਜੀ? ਜਿਹੜਾ ਤੀਰਥ, ਬੋਲੋ ਬੋਲੋ, ਜਿਹੜਾ ਤੀਰਥ ਸਾਡੇ ਅੰਦਰ ਹੈ। ਤੇ ਮੈਨੂੰ ਜਵਾਬ ਦੇਣਾ ਤੁਸੀਂ ਸਿੰਘੋ, ਪੁਜਾਰੀ ਦਾ ਸਿਸਟਮ ਸਿੱਧੀ ਚੋਟ ਵੇਖੋ। ਜਿਹੜਾ ਅੰਦਰ ਵਾਲਾ ਤੀਰਥ ਹੈ, ਇੱਥੇ ਗੋਲਕ ਪਈ ਹੈ? ਬੋਲੋ, ਨਹੀਂ ਪਈ। ਪੈਸਾ ਲੱਗਣਾ। ਵੱਡਾ ਤੀਰਥ ਹੋਵੇ ਬੰਦਾ ਫਿਰ ਨੋਟ ਵੀ ਵੱਡਾ ਸਾਰਾ ਕੱਢਦਾ ਲਿਜਾ ਕੇ। ਇੱਥੇ ਤੇ ਅਗਲਾ ਦਸ ਨਾਲ ਸਾਰ ਲੈਂਦਾ, ਪੰਜ ਨਾਲ ਸਾਰ ਲੈਂਦਾ। ਕਈ ਕਹਿੰਦੇ ਭਾਣ ਦਿਓ, ਟੁੱਟੇ ਦਿਓ, ਜੁੜਨ ਚੱਲੇ ਆ। ਘਰੋਂ ਤੁਰ ਕੇ ਨਾ, ਟੁੱਟੇ ਦਿਓ, ਜੁੜਨ ਚੱਲੇ ਆ। ਤੇ ਜਦੋਂ ਆਪਾਂ ਵੱਡੇ ਸਾਰੇ ਤੀਰਥ ਤੇ ਜਾਂਦੇ ਆ ਪਿਆਰਿਓ, ਜਿੱਡਾ ਵੱਡਾ ਬੰਦੇ ਦੀ ਜੇਬ 'ਚ ਨੋਟ ਹੁੰਦਾ ਨਾ, ਓਡਾ ਹੀ ਕੱਢ ਲੈਂਦਾ। ਤੀਰਥ ਵੱਡਾ ਹੈ ਤਾਂ ਕਰਕੇ ਨੋਟ ਵੀ ਵੱਡਾ ਹੈ। ਜਗ੍ਹਾ ਮਹਾਨ ਹੈ ਸਾਡੇ ਕਿ ਗਿਆਨ ਮਹਾਨ ਹੈ? ਗੱਜ ਕੇ। ਜਗ੍ਹਾ ਨਾਲ, ਥਾਵਾਂ ਨਾਲ, ਦੇਹਾਂ ਨਾਲ ਜੋੜਿਆ ਕਿ ਗਿਆਨ ਨਾਲ ਜੋੜਿਆ? ਤੇ ਦੇਹਾਂ ਵਾਲਾ ਢਾਂਗਾ, ਇਹ ਢਾਂਚਾ ਕਿੱਥੋਂ ਆ ਗਿਆ? ਇਹ ਪੁਜਾਰੀ ਸਿਸਟਮ ਹੈ। ਅਗਲੇ ਨੇ ਗੋਲਕ ਵੱਡੀ ਰੱਖਣੀ ਸੀ, ਉਹਨੂੰ ਪਤਾ ਸੀ ਤੇਰੇ ਦਿਮਾਗ 'ਚ ਬਿਠਾਇਆ ਇਹ ਚੀਜ਼। ਤੇ ਰਾਜਸਥਾਨ ਦੇ ਵਿੱਚ ਕੋਈ ਗਰੀਬ ਬੰਦਾ, ਉਹ ਸਾਰੀ ਜ਼ਿੰਦਗੀ ਦੋ ਚਾਰ ਕਿੱਲੇ ਠੇਕੇ ਤੇ ਲੈ ਕੇ ਸਰੋਂ ਦੇ, ਕਦੇ ਵਿਚਾਰਾ ਸਰੋਂ, ਕਦੇ ਕਣਕਾਂ, ਕਦੇ ਬਾਜਰੇ, ਕਦੇ ਛੋਲੇ ਬੀਜ ਬੀਜ ਕੇ ਉਹ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਵੀ ਨਹੀਂ ਕਮਾ ਸਕਦਾ। ਪੰਜਾਹ ਕਮਾਉਂਦਾ, ਪੱਚੀ ਮਾਲਕ ਨੂੰ ਦਿੰਦਾ, ਪੱਚੀ ਬਚਦਾ ਹੈ। ਪੱਚੀਆਂ ਪੱਚੀ ਹਜ਼ਾਰ ਨਾਲ ਸਾਰਾ ਟੱਬਰ ਪਾਲਦਾ, ਕਿਰਾਇਆ ਲਾ ਕੇ ਕਿੱਥੇ ਜਾਵੇ? ਇਹ ਕਹਿੰਦੇ ਆਉਣਾ ਪੈਣਾ ਹੈ। ਇਹ ਕਹਿੰਦੇ ਆਏਗਾ ਨਹੀਂ ਤੈਨੂੰ ਮਹਾਰਾਜ ਉਡੀਕਦੇ ਆ। ਕਹਿੰਦੇ ਉਹ ਦਿਮਾਗ 'ਚ ਬੋਝ ਲੈ ਕੇ ਬੈਠਾ, ਮੈਂ ਕਿੱਦਣ ਜਾਵਾਂ, ਪੈਸੇ ਜੋੜਾਂ, ਕੱਦਣ ਕਿੱਦਣ ਪਹੁੰਚਾਂ। ਤੇ ਜਿਹੜਾ ਤੀਰਥ ਬਾਬੇ ਨਾਨਕ ਨੇ, ਗੁਰੂ ਸਾਹਿਬ ਨੇ ਦੱਸਿਆ, ਉਹ ਅੰਦਰ ਹੀ ਹੈ, ਉੱਥੇ ਪੈਸਾ ਲੱਗਦਾ ਹੀ ਕੋਈ ਨਹੀਂ। ਆਖੋ ਸਤਨਾਮ ਜਦੋਂ ਮਰਜ਼ੀ ਨਹਾ ਲਓ, ਜਦੋਂ ਮਰਜ਼ੀ ਨਹਾ ਲਓ।
ਸ੍ਰੀ ਵਾਹਿਗੁਰੂ।
ਸਾਨੂੰ ਆਪਣੇ ਆਪ ਨਾਲ ਜੋੜਿਆ। ਖੇਤ ਬੈਠਾ ਉਹ ਆਪਣੇ ਆਪ ਵੱਲ ਵੇਖ ਲੈ, ਨਹਾ ਲੈ, ਅੰਦਰ ਹੀ ਹੈ ਤੀਰਥ ਤੇਰੇ, ਮੈਲ ਕੱਢ, ਅੰਦਰ ਹੀ ਤੀਰਥ ਹੈ। ਗਿਆਨ ਅੰਦਰੋਂ ਹੀ ਲੈ ਲੈਣਾ ਹੈ, ਮੈਲ ਵੀ ਅੰਦਰ ਹੀ ਹੈ, ਉਹ ਗਿਆਨ ਐ ਅੰਦਰ ਹੀ ਮੈਲ। ਹੁਣ ਵੇਖੋ ਜਿਹੜੇ ਬੰਦੇ ਬੈਠੇ ਵੀ ਆਹ ਗਲਤੀਆਂ ਨੇ, ਆਹ ਮੈਂ ਕੱਢ ਦੇਣੀਆਂ ਨੇ, ਲੋ ਅੰਦਰ ਹੀ ਗਿਆਨ ਹੈ, ਅੰਦਰ ਹੀ ਸਾਬਣ ਹੈ, ਅੰਦਰ ਹੀ ਮੈਲ ਹੈ, ਅੰਦਰ ਹੀ ਧੁੱਪ ਰਿਹਾ ਸਾਰਾ ਕੁਝ। ਧੁੱਪ ਕਿੰਨਿਆਂ ਦੇ ਅੰਦਰ ਧੁੱਪ ਜਾਂਦੇ ਨੇ? ਕਿਉਂ ਵੀਰੋ? ਗੱਜ ਕੇ ਗੱਜ ਕੇ ਧੁੱਪਦੇ ਕਿ ਨਹੀਂ ਧੁੱਪਦੇ?
ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਗੱਜ ਕੇ,
ਦੇਹੀ ਨਿਤ ਧੋਨਾ ਇਸ ਦੇਹੀ ਨੂੰ।
ਕਦੀ ਧੋ ਛੱਡ ਟੁਕੜਾ ਦਿਲ ਦਾ, ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ, ਕਦੇ ਧੋ ਛੱਡ ਟੁਕੜਾ
ਦਿਲ ਦਾ,
ਨਿਤ ਧੋਨਾ
ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ।
ਇੱਕ ਇੱਥੇ ਬੈਠਾ ਸਾਫ਼ ਹੈ, ਇੱਕ ਤੀਰਥ ਦੇ ਉੱਤੇ ਰੋਜ਼ ਨਹਾਉਂਦਾ, ਰੋਜ਼ ਕਮਰਾ ਵੀ ਉੱਥੇ ਗੰਗਾ ਦੇ, ਕਬੀਰ ਗੰਗਾ ਤੀਰ ਜੋ ਘਰ ਕਰੈ, ਘਰ ਵੀ ਉੱਥੇ ਬਣਾ ਕੇ ਬੈਠਾ, ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਇੱਕ ਉੱਥੇ ਬੈਠਾ ਵੀ ਸਰਕਾਰਾਂ ਦੀਆਂ ਚਾਪਲੂਸੀਆਂ ਕਰਦਾ ਹੈ, ਉੱਥੇ ਬੈਠ ਕੇ ਵੀ ਵਿਕਦਾ ਲਿਫਾਫਿਆਂ ਪਿੱਛੇ। ਇਹ ਪੁਜਾਰੀ ਉਦੋਂ ਵੀ ਵਿਕਦਾ ਸੀ ਤੇ ਤੀਰਥਾਂ ਤੇ ਅੱਜ ਬੈਠੇ ਵੀ ਜਿਹੜੇ ਨੇ ਉਹ ਅੱਜ ਵੀ, ਕਿ ਝੂਠ ਬੋਲਿਆ ਕੁਛ, ਅੱਜ ਵੀ ਵਿਕਦੇ, ਉਦੋਂ ਵੀ ਵਿਕਦੇ ਸੀ, ਅੱਜ ਵੀ ਵਿਕਦੇ ਆ। ਉਹ ਉਹ ਹਿੰਮਤ, ਉਹ ਦਲੇਰੀ। ਇੱਕ ਰਾਜਸਥਾਨ 'ਚ ਬੈਠਾ ਬੰਦਾ ਵੀ ਪੰਗਾ ਲੈਣ ਨੂੰ ਤਿਆਰ ਹੈ, ਘਰੇ ਬੈਠਾ ਵੀ ਮਨ ਮੰਦਰ 'ਚ ਗਿਆਨ ਦਾ ਇਸ਼ਨਾਨ ਕਰਦਾ ਹੈ, ਤਕੜਾ ਹੋ ਗਿਆ ਸੋਚ ਸੋਚ ਕੇ, ਦਿਮਾਗ ਵਰਤ ਵਰਤ ਕੇ ਤਕੜਾ ਹੋ ਗਿਆ। ਉਹ ਬਾਹਰ ਨਹਾਉਂਦਾ ਰਿਹਾ, ਸਰੀਰ ਭਾਵੇਂ ਚਿੱਟਾ ਕੱਢ ਲਿਆ ਹੋਣਾ ਪਰ ਮਨ ਨਹੀਂ ਮਜ਼ਬੂਤ ਹੋਇਆ। ਵੀਰਾ ਜਿਹੜੇ ਮਰਜ਼ੀ ਸਰੋਵਰ 'ਚ ਨਹਾ ਲੈ, ਮੁੱਕਣੀ ਗੱਲ ਉਦਣ ਹੀ ਹੈ ਜਿੱਦਣ ਆਪਣੇ ਅੰਦਰ ਨਹਾਏਗਾ।
ਸਤਿ ਸ੍ਰੀ Akal.
ਜੇ ਗਿਆਨ ਦੇ ਨਾਲ ਆਪਣੇ ਮਨ ਨੂੰ ਨਾ ਧੋਤਾ, ਤੇਰਾ ਧੋਣ ਨਹੀਂ ਹੋਣਾ। ਗਿਆਨ ਦੇ ਨਾਲ ਆਪਣੀ ਮੈਲ ਨਾ ਲਾਹੀ, ਤੂੰ ਸਾਫ਼ ਨਹੀਂ ਹੋਣਾ। ਗਿਆਨ ਦਾ ਸਾਬਣ ਲੱਗਦਾ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ। ਗਿਆਨ ਦਾ ਸਾਬਣ ਸਰੀਰ ਨਹੀਂ ਇਹਦੇ ਨਾਲ ਹੁੰਦਾ। ਉਹ ਪਿਆਰਿਆ, ਉਹ ਉੱਥੇ ਸਰੀਰ ਸਾਫ਼ ਹੋ ਸਕਦਾ ਹੈ, ਮਨ ਦੀ ਮੈਲ ਤੇ ਅੰਦਰ ਲਹਿਣੀ ਹੈ। ਤੇ ਜਿਹੜਾ ਤੀਰਥ ਮੇਰਾ ਬਾਬਾ ਦੱਸ ਗਿਆ ਗੁਰੂ ਗ੍ਰੰਥ ਸਾਹਿਬ, ਉਹਦੇ ਵਿੱਚ ਤੇ ਕਿਤੇ ਨਹੀਂ ਤੀਰਥ ਬਾਹਰ ਤੇ ਆਇਆ ਹੀ ਨਹੀਂ ਸੀ। ਪਤਾ ਨਹੀਂ ਕਿੰਨੇ ਤੇਲ ਫੂਕ ਤੇ ਕਰੋੜਾਂ ਅਰਬਾਂ ਰੁਪਇਆ ਲੱਗਦਾ ਹੈ। ਇੱਧਰ ਨੂੰ ਚੱਲੋ, ਇੱਧਰ ਨੂੰ ਚੱਲੋ, ਇੱਧਰ ਨੂੰ ਚੱਲੋ, ਕਿਸੇ ਨੇ ਇਹ ਦੱਸਿਆ ਹੀ ਨਹੀਂ ਉਹ ਚੱਲਣਾ ਤੈਨੂੰ ਆਪਣੇ ਆਪ ਵੱਲ ਹੀ ਪੈਣਾ ਹੈ। ਯਾਤਰਾ ਤੇਰੇ ਤੋਂ ਸ਼ੁਰੂ ਹੋਣੀ ਹੈ ਤੇ ਤੇਰੇ ਉੱਤੇ ਹੀ ਜਾ ਕੇ ਖਤਮ ਹੋਣੀ ਹੈ, ਤੇਰੇ ਉੱਤੇ ਖਤਮ ਹੋਣੀ ਹੈ। ਯਾਤਰਾ ਤੇਰੀ ਤੇਰੇ ਤੱਕ ਹੈ, ਤੈਂ ਆਪਣੇ ਆਪ ਨੂੰ ਲੱਭਣਾ ਹੈ। ਤੂੰ ਤੀਰਥਾਂ ਤੇ ਨਾ ਭਟਕ, ਆਪਣੇ ਆਪ ਨੂੰ ਲੱਭ। ਗਵਾਚਿਆ ਕੋਈ ਬਰੱਬ ਨਹੀਂ, ਗਵਾਚੇ ਅਸੀਂ ਆਪ ਹਾਂ, ਅੰਦਰ ਹੈ ਤੀਰਥ ਸਾਡੇ। ਕਤ ਜਾਈਐ ਰੇ ਘਰ ਲਾਗੋ ਰੰਗ। ਭਗਤ ਰਾਮਾਨੰਦ ਜੀ ਕਹਿੰਦੇ ਮੈਂ ਕਿਉਂ ਜਾਵਾਂ ਕਿਤੇ, ਮੈਨੂੰ ਸਮਝ ਆ ਗਈ ਹੈ, ਮੇਰਾ ਦਿਮਾਗ ਕੰਮ ਕਰਨ ਲੱਗ ਪਿਆ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ ਜੀ, ਸਾਨੂੰ ਦੱਸਿਆ ਨਹੀਂ, ਸਾਡੇ ਦਿਮਾਗ 'ਚ ਨਹੀਂ ਵਾੜਿਆ, ਅਰਥ ਉਲਟ ਕੀਤੇ ਐ। ਗੁਰੂ ਗ੍ਰੰਥ ਸਾਹਿਬ ਕਹਿੰਦੇ ਐ, ਰਾਮਾਨੰਦ ਜੀ ਕਹਿੰਦੇ ਐ, ਮੈਂ ਕਿਉਂ ਜਾਵਾਂ ਕਿਤੇ? ਆ ਸ਼ਬਦ ਹੀ ਪੜ੍ਹੀਏ ਨਾ, ਸ਼ਬਦ ਪੜ੍ਹ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਕਹਿੰਦੇ ਮੈਂ ਪਹਿਲਾਂ ਜਾਂਦਾ ਸੀ, ਹੁਣ ਮੈਂ ਪਿੰਗਲਾ ਹੋ ਗਿਆ, ਹੁਣ ਮੈਂ ਕਿਤੇ ਨਹੀਂ ਜਾਂਦਾ, ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਲੱਭਣਾ ਆਪਣਾ ਆਪ ਸੀ, ਸਾਨੂੰ ਤੀਰਥਾਂ ਤੇ ਘੁਮਾਈ ਫਿਰਦੇ ਆ। ਸੁਣਿਓ ਰਾਮਾਨੰਦ ਜੀ ਦਾ ਸ਼ਬਦ ਇੱਕ ਵਾਰ ਸੁਣੋ।
ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚੱਲੈ ਮਨ ਭਇਓ ਪੰਗ।
ਹੁਣ ਨਹੀਂ ਮੈਂ ਚੱਲਦਾ ਕਿਤੇ, ਮੈਂ ਪੰਗ ਪਿੰਗਲਾ ਹੋ ਗਿਆ, ਮੈਂ ਨਹੀਂ ਕਿਤੇ ਜਾਂਦਾ। ਅੱਗੇ ਸੁਣੋ।
ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ।
ਆ ਸ਼ਬਦ ਸੁਣੋ ਇੱਕ ਵਾਰ, ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ। ਦਿਮਾਗ 'ਚ ਵੜੇਗਾ ਕਦੇ ਗੁਰੂ ਗ੍ਰੰਥ ਸਾਹਿਬ ਦਾ ਰੁਮਾਲਾ ਚੁੱਕ ਕੇ ਵੇਖਾਂਗੇ ਵੀ ਇਹ ਕੀ ਦੱਸਦੇ ਸੀ। ਯਾਰ ਗੋਲਕ ਸਿਸਟਮ ਹੈ, ਪੁਜਾਰੀ ਸਿਸਟਮ ਹੈ, ਇਹ ਕਾਪੀ ਹੈ ਮੰਦਰਾਂ ਦੀ। ਸਾਡੇ ਦਿਮਾਗ 'ਚ ਵਾੜਿਆ ਇਹ ਚੀਜ਼ਾਂ। ਸਾਡੇ ਮਹਾਨਤਾ ਗਿਆਨ ਦੀ ਹੈ, ਗਿਆਨ ਮਹਾਨ ਹੈ, ਜਗ੍ਹਾ ਨਹੀਂ, ਥਾਂ ਨਹੀਂ। Bhai ਲਹਿਣਾ ਜੀ ਕਹਿੰਦੇ ਗੁਰੂ ਨਾਨਕ ਦੀਆਂ ਨਿਸ਼ਾਨੀਆਂ ਸਾਂਭੋ ਸ਼੍ਰੀ ਚੰਦ, ਗੁਰੂ ਮੇਰੇ ਨਾਲ ਚੱਲਿਆ, ਗਿਆਨ ਮੇਰੇ ਗੁਰ ਮੇਰੇ ਸੰਗ
ਸਦਾ ਹੈ ਨਾਲੇ।
Bhai ਲਹਿਣਾ ਜੀ ਚਲੇ ਗਏ, ਗੁਰੂ ਅੰਗਦ ਸਾਹਿਬ ਬਣ ਗਏ, ਬਾਕੀ ਉੱਥੇ ਹੀ ਰਹਿ ਗਿਆ, ਗਿਆਨ ਉਹਨਾਂ ਕੋਲ ਆ ਗਿਆ। ਚੱਕੋ ਦਾਤੂ ਦਾਸੂ ਨਿਸ਼ਾਨੀਆਂ ਤੁਸੀਂ ਸਾਂਭ ਲਓ। ਬਾਬਾ ਅਮਰਦਾਸ ਜੀ ਕਹਿੰਦੇ ਗੁਰੂ ਮੇਰੇ ਨਾਲ ਚੱਲਿਆ। ਗੁਰੂ ਕੀ ਹੈ? ਗਿਆਨ। ਗੁਰ ਮੇਰੇ ਸੰਗ, ਚੱਕੋ ਤੁਸੀਂ। ਸਾਡਾ ਥਾਂ ਨਾਲ ਸੰਬੰਧ ਨਹੀਂ, ਦੇਹ ਨਾਲ ਸੰਬੰਧ ਨਹੀਂ, ਸਾਡਾ ਸੰਬੰਧ ਗੁਰੂ ਦੇ ਗਿਆਨ ਨਾਲ ਹੈ, ਵਿਚਾਰਧਾਰਾ ਨਾਲ ਹੈ, ਸੋਚ ਨਾਲ ਸੰਬੰਧ ਹੈ ਸਾਡਾ। ਮੁੜ ਕੇ ਨਹੀਂ ਗਏ। ਕਲਗੀਆਂ ਵਾਲੇ ਕਹਿੰਦੇ ਗਿਆਨ ਮੇਰੇ ਕੋਲ ਹੈ, ਕਿਤੇ ਨਹੀਂ ਗਏ ਗੁਰੂ ਗੋਬਿੰਦ Singh, ਕਿਤੇ ਨਹੀਂ ਗਏ। ਤੁਹਾਨੂੰ ਕੀ ਲੱਗਦਾ ਉਹਨਾਂ ਦਾ ਰਾਹ ਕੋਈ ਰੋਕ ਸਕਦਾ ਸੀ ਜੇ ਜਾਣਾ ਚਾਹੁੰਦੇ? ਬੋਲੋ ਗੱਜ ਕੇ। ਕਿਹੜੀਆਂ ਸਰਕਾਰਾਂ ਰੋਕ ਪਾ ਲੈਣ, ਕਿਤੇ ਨਹੀਂ ਗਏ। ਕਹਿੰਦੇ ਅੰਦਰ ਦਾ ਇਸ਼ਨਾਨ ਦੱਸਿਆ ਸਾਨੂੰ, ਅਸੀਂ ਵੱਖਰੇ ਆ ਸਾਰਿਆਂ ਨਾਲੋਂ। ਸਾਡੀ ਹਿੰਦੂ ਗੰਗਾ ਤੇ ਨਹਾਉਂਦੇ ਹੋਣਗੇ, ਸਾਡਾ ਬਾਬਾ ਤੇ ਰੋਕਦਾ ਰਿਹਾ ਜਾ ਜਾ ਕੇ, ਉਹ ਤੀਰਥਾਂ ਤੇ ਫਿਰਦੇ ਹੋ। ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਤੀਰਥਾਂ ਦਾ ਖੰਡਨ। ਤੀਰਥ ਨਹਾਵਣ ਜਾਓ, ਮਹਾਰਾਜ ਕਹਿੰਦੇ ਮੈਂ ਤੀਰਥ ਨਹਾਉਣ ਜਾਨਾ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ। ਮੇਰਾ ਤੀਰਥ ਹੈ ਗੁਰੂ ਦਾ ਸ਼ਬਦ ਵਿਚਾਰ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਾਡਾ ਤੀਰਥ ਹੈ ਅਕਲ ਲੈਣੀ, ਸਾਡਾ ਤੀਰਥ ਹੈ ਦਿਮਾਗ ਖੋਲਣਾ, ਸਾਡਾ ਤੀਰਥ।
ਜ਼ਕਰੀਆ, ਇਹ ਨਾ ਆਪਾਂ ਜਿਹੜੀ ਬਾਈ ਰਣਜੀਤ Singh ਢੱਡੀਆਂ ਵਾਲਿਆਂ ਦੀ ਵੀਡੀਓ ਦੇ ਦੇਖ ਰਹੇ ਸੀ ਨਾ, ਇਹਦੇ 'ਚ ਉਹਨਾਂ ਨੇ ਨਾ ਬੜੇ ਬੋਲਡ ਜਿਹੇ ਦੋ ਫਿਕਰੇ ਬੋਲੇ ਨੇ, ਬੜੇ ਸਖਤ ਉਹਨਾਂ ਨੂੰ ਕਿਹਾ ਜਾ ਸਕਦਾ। ਇੱਕ ਤੇ ਉਹਨਾਂ ਨੇ ਕਿਹਾ ਜੀ ਕਿ ਜਿਹੜੇ ਤੀਰਥਾਂ ਤੇ ਜਾਂਦੇ ਨਾ, ਉਹ ਭਟਕੇ ਹੋਏ ਲੋਕ ਨੇ।
ਬਿਲਕੁਲ।
ਤੇ ਇੱਕ ਫਿਕਰਾ ਉਹਨਾਂ ਨੇ ਅੱਗੇ ਜਾ ਕੇ ਥੋੜ੍ਹਾ ਜਿਹਾ ਐਂਡ ਤੋਂ ਥੋੜ੍ਹਾ ਜਿਹਾ ਪਹਿਲੇ ਬੋਲਿਆ ਕਿ ਜਿਹੜੇ ਮੰਦਰ, ਇਹ ਜਿਹੜੇ ਤੀਰਥ ਨੇ ਨਾ, ਇੱਕ ਮੰਦਰਾਂ ਦੀ ਕਾਪੀ ਨੇ, ਕਾਪੀ ਕੀਤੇ ਗਏ ਨੇ, ਕਿ ਵੀ ਜਿਹੜੇ ਬਾਬਾ ਜੀ ਨੇ, ਬਾਬਾ ਗੁਰੂ ਨਾਨਕ ਜੀ, ਉਹਨਾਂ ਨੇ ਤੀਰਥਾਂ ਤੋਂ ਜਾਣ ਤੋਂ ਮਨਾ ਕੀਤਾ।
ਮੰਦਰਾਂ ਤੋਂ ਕਾਪੀ ਕੀਤੇ ਗਏ ਨੇ। ਹੂੰ
ਉਹ ਕਹਿੰਦੇ ਨੇ ਕਿ ਵੀ ਜਿੰਨਾ ਤੁਸੀਂ ਇਸ਼ਨਾਨ ਕਰੋਗੇ ਤੇ ਤੁਹਾਡੇ ਅੰਦਰ ਮੈਲ ਹੋਰ ਜ਼ਿਆਦਾ ਆਉਂਦੀ ਹੈ।
ਹਾਂ, ਮੈਂ ਵੀ ਆਂਦੀ ਹੈ, ਮੈਲ ਵੀ ਆਂਦੀ, ਮੈਂ ਵੀ ਆਂਦੀ।
ਹੂੰ ਮੈਲ ਮਤਲਬ ਕਿ ਲਹਿਣ ਦੇ ਬਜਾਏ ਤੁਹਾਡੀ ਮੈਲ ਡਬਲ ਹੋ ਜਾਂਦੀ ਏ। ਉਹ ਡਬਲ ਕਿਵੇਂ ਹੋ ਜਾਂਦੀ ਹੈ? ਕਿ ਤੁਹਾਡੇ ਅੰਦਰ ਮੈਂ ਆ ਜਾਂਦੀ ਹੈ, ਤਕੱਬਰ ਆ ਜਾਂਦਾ, ਗਰੂਰ ਆ ਜਾਂਦਾ ਕਿ ਮੈਂ ਤੇ ਰੱਬ ਦੀ ਇੰਨੀ ਇਬਾਦਤ ਕਰਨਾ, ਮੈਂ ਇੰਨੀ ਭਗਤੀ ਕਰਨਾ, ਮੈਂ
ਬੇ ਬੇਸਿਕਲੀ ਉਹ ਉਹ ਹੈ ਵੇ ਨਾ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਗਾਲਬਨ ਕਿ ਗੁਰੂ ਹੈ ਬਾਣੀ, ਬਾਣੀ ਹੈ ਗੁਰੂ, ਵਿੱਚ ਬਾਣੀ ਅੰਮ੍ਰਿਤ ਸਾਰੇ।
ਹੂੰ
ਬੇਸਿਕਲੀ ਅਗਰ ਗੁਰੂ ਦੇ ਲੜ ਤੁਸੀਂ ਲੱਗੇ ਹੋ, ਯਾਨੀ ਕਿ ਠੀਕ ਹੈ, ਉਹਦੇ ਨਾਲ ਇਹ ਹੋਏਗਾ ਕਿ ਸਾਰੇ ਅੰਮ੍ਰਿਤ ਤੁਹਾਨੂੰ ਮਿਲ ਜਾਣਗੇ, ਯਾਨੀ ਕਿ ਚਾਹੇ ਉਹ ਤੁਹਾਡੇ ਜਿਸਮ ਦਾ ਇਸ਼ਨਾਨ ਹੈ ਤੇ ਚਾਹੇ ਅੰਦਰ ਦਾ, ਉਹ ਟੋਟਲੀ ਆਟੋਮੈਟਿਕਲੀ ਹੋ ਜਾਏਗਾ। ਫਿਰ ਇਹਨਾਂ ਨੇ ਕਿਹਾ ਗੁਰੂ ਹੀ ਗਿਆਨ ਹੈ ਤੇ ਗਿਆਨ ਹੀ ਗੁਰੂ ਹੈ।
ਹਾਂਜੀ ਹਾਂਜੀ
ਤੇ ਦੂਸਰਾ ਇਹ ਕਿ ਅਗਰ ਤੁਹਾਨੂੰ ਸਮਝ ਆ ਗਈ ਹੈ, ਤੁਹਾਡੇ ਕੋਲ ਨੌਲੇਜ ਆ ਗਿਆ, ਤੁਹਾਡੇ ਕੋਲ ਇਲਮ ਆ ਗਿਆ, ਤੇ ਫਿਰ ਤੁਸੀਂ ਤੀਰਥਾਂ 'ਤੇ ਜਾ ਕੇ ਐਵੇਂ ਮੱਥੇ ਨਹੀਂ ਮਾਰਦੇ ਤੇ ਐਵੇਂ ਇਸ਼ਨਾਨ ਨਹੀਂ ਕਰਦੇ ਤੇ ਐਵੇਂ ਤੁਸੀਂ ਉੱਥੇ ਜਾ ਕੇ ਚੜ੍ਹਾਵੇ ਨਹੀਂ ਚੜ੍ਹਾਉਂਦੇ, ਕਿਉਂਕਿ ਬੇਸਿਕਲੀ ਹਰ ਧਰਮ ਦੇ ਵਿੱਚ ਇਹ ਚੀਜ਼ ਟੋਟਲੀ ਰੋਂਗ ਹੈ।
ਹੂੰ ਇਹ ਵੀ ਇੱਕ ਵੱਡੀ ਸਟੇਟਮੈਂਟ ਹੈ, ਤੁਸੀਂ ਕਹਿ ਲਓ ਕਿ ਜਿਹੜਾ ਗਿਆਨ ਹੈ ਉਹੀ ਗੁਰੂ ਹੈ।
ਉਹ ਗੁਰੂ ਹੈ ਤੇ ਉਹ ਮਤਲਬ ਕਿ ਉਹ ਗਿਆਨ ਅਗਰ ਆ ਗਿਆ ਤੁਹਾਨੂੰ ਤੇ ਇਹਦਾ ਮਤਲਬ ਕਿ ਗੁਰੂ ਤੁਹਾਡੇ ਕੋਲ ਆ ਗਿਆ।
ਹੂੰ ਹੂੰ ਹਾਂਜੀ
ਗੁਰੂ ਤੁਹਾਡੀ ਖੁਦ ਬ ਖੁਦ ਹੀ ਉਹ ਮਤਲਬ ਕਿ ਉਹ ਗੁਰੂ ਦੇ ਮੁਤਾਬਕ ਹੀ ਤੁਸੀਂ ਆਪਣੀ ਲਾਈਫ, ਜਿਹੜਾ ਗੁਰੂ ਦੇ ਪੈਗਾਮ ਜਿਹੜਾ ਦੇ ਕੇ ਗਏ ਨੇ ਬਾਬਾ ਗੁਰੂ ਨਾਨਕ ਜੀ ਤੇ Bhai ਲਹਿਣਾ ਤੇ ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਸਾਹਿਬ ਤੇ ਇਸ ਤਰ੍ਹਾਂ ਦੇ ਗੁਰੂ ਗੋਬਿੰਦ Singh ਜੀ।
ਹਾਂਜੀ। ਹੂੰ ਬਾਕੀ ਉਹਨਾਂ ਨੇ ਕਿਹਾ ਜਿਹੜੇ ਆ ਤੀਰਥ ਨੇ ਨਾ, ਇਹ ਪੁਚਾਰੀਵਾਦ ਦੇ ਬਣਾਏ ਹੋਏ ਨੇ, ਇਹਨਾਂ ਨੇ ਕਿਧਰੇ ਗੋਲਕਾਂ ਰੱਖਣੀਆਂ ਸੀ, ਹੁਣ ਮਨ 'ਚ ਤੇ ਰੱਖ ਨਹੀਂ ਸਕਦੇ ਸੀ, ਜਾਂ ਜਿਵੇਂ ਗਿਆਨ ਹੈ, ਗਿਆਨ ਦੇ ਅੱਗੇ ਤੇ ਰੱਖ ਨਹੀਂ ਸਕਦੇ ਸੀ। ਗਿਆਨ ਤੇ ਫਿਰ ਬੰਦੇ ਨੂੰ ਅੰਦਰੋਂ ਵੀ ਆਉਂਦਾ, ਬਾਹਰੋਂ ਵੀ ਆਉਂਦਾ, ਮੁਸ਼ਾਹਦੇ ਨਾਲ ਵੀ ਆਉਂਦਾ, ਤੇ ਇਹ ਕੋਈ ਜਗ੍ਹਾ ਨਹੀਂ ਸੀ। ਤੇ ਜਿਹੜਾ ਤੀਰਥ ਅੰਦਰ ਦਾ ਤੀਰਥ ਜਿਹੜਾ ਮਤਲਬ ਕਿ ਉੱਥੇ ਗੋਲਕ ਰੱਖ ਨਹੀਂ ਸਕਦੇ ਸੀ, ਫਿਰ ਇਹਨਾਂ ਨੇ ਕਾਪੀ ਕੀਤਾ। ਇਹਨਾਂ ਦੇ ਕਹਿਣ ਦਾ ਮਤਲਬ ਇਹ ਕਾਪੀ ਕੀਤਾ, ਮੰਦਰਾਂ ਨੂੰ ਕਾਪੀ ਕਰ ਲਿਆ ਤੇ ਉਂਝ ਹੀ ਅੱਗੇ ਗੋਲਕ ਰੱਖ ਲਏ।
ਮੰਦਰ,
ਸਮਝੋ ਕਿ ਇਹ ਪੈਸਾ ਇਹ ਕਾਪੀ ਆ ਬਣਾਉਂਦੇ ਨੇ ਨੋਟਾਂ ਦੀਆਂ, ਮੋਟਾ ਮਾਲ ਛਾਪਣ ਵਾਸਤੇ।
ਹਾਂ, ਮੋਟਾ ਮਾਲ ਛਾਪ ਰਹੇ ਨੇ।
ਮਤਲਬ ਉਹਨਾਂ ਦੇ ਕਹਿਣ ਦਾ ਸੀ ਕਿ ਸਾਧੂਆਂ ਨੇ ਕੀਤਾ। ਬਾਕੀ ਹਰ ਬੰਦੇ ਦਾ ਇੱਕ ਆਪਣਾ ਨਜ਼ਰੀਆ ਉਹਨਾਂ ਦਾ, ਜਿਹੜੇ ਅਸੀਂ ਅਸੀਂ ਤੇ ਸਿਰਫ ਉਹਦਾ ਇਹ ਦੱਸਿਆ ਕਿ ਉਹ ਇਹ ਗੱਲ ਕਰ ਰਹੇ ਸੀ। ਸਾਡਾ ਆਪਣਾ ਦੀਨ ਨੂੰ ਮੰਨਣ ਦਾ ਆਪਣਾ ਨਜ਼ਰੀਆ, ਦੋਸਤਾਂ ਦਾ ਆਪਣਾ ਨਜ਼ਰੀਆ ਹੋ ਸਕਦਾ। ਅਗਰ ਕਿਸੇ ਨੂੰ ਕੋਈ ਗੱਲ ਬੁਰੀ ਲੱਗੇ ਤੇ ਉਹਦੇ ਵਾਸਤੇ ਮਾਜ਼ਰਤ ਹੈ, ਕਿਉਂਕਿ ਜਿਹੜੇ ਬਾਈ ਰਣਜੀਤ Singh ਢੱਡੀਆਂ ਵਾਲੇ ਨਾ, ਉਹਨਾਂ ਦਾ ਬਿਆਨ ਕਰਨ ਦਾ ਨਾ ਇੱਕ ਥੋੜ੍ਹਾ ਜਿਹਾ ਹਟ ਕੇ ਸਟਾਈਲ ਹੈ, ਉਹ ਬਾਜ਼ ਲੋਕਾਂ ਨੂੰ ਪਸੰਦ ਆਉਂਦਾ, ਬਾਜ਼ ਲੋਕਾਂ ਨੂੰ ਨਹੀਂ ਪਸੰਦ ਆਉਂਦਾ।
ਨਹੀਂ ਪਸੰਦ ਆਉਂਦਾ।
ਤੇ ਦੂਸਰਾ, ਅਗਰ ਕੋਈ ਕਿਸ ਕਿਸੇ ਕਿਸਮ ਦੀ ਤੁਸੀਂ ਅਗਰ ਸਾਡੇ ਨਾਲ ਵੀਡੀਓ ਸ਼ੇਅਰ ਕਰਨੀ ਹੋਵੇ, ਐਸੀ ਵੀਡੀਓ ਕਿ ਤੁਸੀਂ ਚਾਹੁੰਦੇ ਕਿ ਲੋਕਾਂ ਨਾਲ ਸ਼ੇਅਰ ਹੋਵੇ, ਤੇ ਸਾਡਾ ਵੀਡੀਓ ਦੇ ਸ਼ੁਰੂ ਤੇ WhatsApp number ਹੁੰਦਾ ਜਾਂ Channel ਦੀ ਡਿਸਕ੍ਰਿਪਸ਼ਨ 'ਚ ਹੁੰਦਾ, ਉਹਦੇ ਤੇ ਤੁਸੀਂ ਸਾਨੂੰ WhatsApp ਕਰ ਸਕਦੇ ਜੇ। ਅਗਰ ਗੱਲਬਾਤ ਕਰਨੀ ਹੋਵੇ ਤੇ ਉਹਦੇ ਤੇ ਗੱਲਬਾਤ ਵੀ ਕਰ ਸਕਦੇ ਜੇ।
ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰਿਆ ਕਰੋ ਤੇ ਦੂਸਰਾ Channel ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ। ਕੱਲ੍ਹ ਵੀ ਮੈਂ ਐਨਾਲਿਟਿਕਸ ਵੇਖ ਰਿਹਾ ਸੀ ਤੇ ਬੜਾ ਯਾਰ ਦੁੱਖ ਹੋਇਆ ਦੋਸਤੋ ਯਾਰਾ, ਤੁਸੀਂ ਜਿਹੜੇ ਦੇਖ ਰਹੇ ਜੇ, ਮੈਨੂੰ ਪਤਾ ਹੁਣ ਜਿਹੜੇ ਦੋਸਤ ਆ ਸਾਰੇ ਤੁਸੀਂ ਦੇਖ ਰਹੇ ਹੋ ਲੇਕਿਨ ਸਬਸਕ੍ਰਾਈਬ ਨਹੀਂ ਕਰਦੇ। ਅਗਰ ਤੁਸੀਂ ਸਬਸਕ੍ਰਾਈਬ ਕਰ ਲੋਗੇ, ਹੋਣਾ ਕੁਛ ਵੀ ਨਹੀਂ, ਹੋਣਾ ਕੁਛ ਨਹੀਂ, ਸਾਨੂੰ ਮੋਟੀਵੇਸ਼ਨ ਮਿਲ ਜਾਣੀ ਹੈ, ਅਸੀਂ ਤੁਹਾਡੇ ਵਾਸਤੇ ਹੋਰ ਅੱਛੀਆਂ ਵੀਡੀਓ ਲੈ ਕੇ ਆਵਾਂਗੇ। ਤਕਰੀਬਨ ਨੱਬੇ ਪਰਸੈਂਟ ਲੋਕ ਬਗੈਰ ਸਬਸਕ੍ਰਾਈਬ ਤੋਂ ਵੀਡੀਓਜ਼ ਦੇਖ ਰਹੇ ਨੇ ਤੇ ਅਗਰ ਉਹ ਸਬਸਕ੍ਰਾਈਬ ਵੀ ਕਰ ਲੈਣਗੇ ਤੇ ਉਹਨਾਂ ਦੀ ਮਿਹਰਬਾਨੀ ਹੈ।
ਇੱਧਰ ਰੱਤਾ ਲਾਲ ਬਟਨ ਹੈ ਦੋਸਤੋ, ਜ਼ਰੂਰ ਉਹਨੂੰ ਸਬਸਕ੍ਰਾਈਬ ਕਰ ਲਿਆ ਜੀ।
ਹਾਂਜੀ, ਤੇ ਜ਼ਰੂਰ ਸਬਸਕ੍ਰਾਈਬ ਕਰਿਆ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।
ਅੱਲਾਹ ਨੇ।